ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹੋਰ ਸੁਣਾਓ ਭੈਣੋ, ਕਿੱਦਾਂ? ਹੋਰ ਸਭ ਠੀਕ ਹੋ? ਤੇ ਲੋ ਫਿਰ ਅੱਜ ਆਪਾਂ ਤੁਹਾਨੂੰ ਡਿਸਕਾਊਂਟ ਦੇ ਵਿੱਚ ਥੋੜ੍ਹੇ ਜਿਹੇ ਸਰਦੀਆਂ ਵਾਲੇ ਸੂਟ ਦਿਖਾਉਂਦੇ ਆ। ਆਪਣੇ ਕੋਲ ਡਿਸਕਾਊਂਟ ਦੇ ਵਿੱਚ ਹੈਗੇ ਹੈਗੇ ਸੂਟ, ਤੇ ਜੇ ਤੁਸੀਂ ਲੈ ਕੇ ਰੱਖਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਉਣੀ ਹੈ ਮੈਂ, ਸ਼ਾਲ ਸੂਟ ਹੈਗੇ ਬਹੁਤ ਵਧੀਆ ਪਸ਼ਮੀਨੇ ਦੇ। ਇਹ ਸ਼ਾਲ ਹੈਗਾ ਇਹਦਾ ਤੇ ਇਹ ਸ਼ਰਟ ਹੈਗੀ, ਇਹਦੇ ਘੇਰੇ ਤੇ ਬਣਿਆ ਹੋਇਆ ਇਸ ਤਰ੍ਹਾਂ, ਠੀਕ ਹੈ ਜੀ। ਇਹ ਸ਼ਾਲ ਹੈ ਇਹਦਾ, ਬਹੁਤ ਵਧੀਆ ਖੁੱਲੇ ਖੁੱਲੇ ਸ਼ਾਲ ਹੈਗੇ ਪੂਰੇ। ਇਹ ਸ਼ਰਟ ਆ ਗਈ, ਇਹ ਇਹਦੀ ਬਾਜ਼ੂ ਤੇ ਆ ਗਿਆ ਸਾਰਾ। ਇਹਦੀ ਹੈਗੀ ਬਾਟਮ ਕਾਫੀ ਸ਼ੇਡ ਦੇ ਵਿੱਚ, ਠੀਕ ਹੈ। ਸੈਕਿੰਡ ਸੂਟ ਹੈਗਾ ਆਪਣੇ ਕੋਲੇ ਪਿਸਤਾ ਜਿਹਾ ਕਲਰ ਹੈ ਨਾ। ਇਹ ਇਹਦੀ ਬਾਟਮ ਹੋ ਗਈ, ਇਹ ਸ਼ਰਟ ਹੋ ਗਈ ਹੈ ਨਾ, ਇਹ ਸ਼ਾਲ ਆ ਗਿਆ ਜੀ। ਇੱਕ ਇਹਦੇ ਵਿੱਚ ਕਲਰ ਹੋਰ ਹੈਗਾ, ਸਕਿਨ ਜਿਹਾ ਕਲਰ ਹੈ, ਠੀਕ ਹੈ। ਇਹ ਇਹਦੀ ਸ਼ਰਟ, ਇਹ ਇਹਦੀ ਸ਼ਰਟ ਤੇ ਮਤਲਬ ਘੇਰੇ ਤੇ ਬਣਿਆ ਹੋਇਆ, ਠੀਕ ਹੈ ਜੀ। ਇਹ ਹੈਗੀ ਇਹਦੀ ਬਾਟਮ, ਇਹ ਇਹਦਾ ਸ਼ਾਲ ਆ ਗਿਆ। ਇਹਦੇ ਸ਼ਾਲ ਦੇ ਉੱਪਰ ਮਤਲਬ ਇਸ ਤਰ੍ਹਾਂ ਕਰਕੇ ਬਾਰਡਰ ਜਿਹਾ ਬਣਿਆ ਹੋਇਆ ਚਾਰ ਚੁਫੇਰੇ, ਤੇ ਕਲਰ ਬਹੁਤ ਸੋਹਣਾ, ਪ੍ਰਿੰਟ ਵੀ ਸੋਹਣਾ ਹੈਗਾ ਹੈ ਨਾ, ਸਰਦਾਰੀ ਜਿਹੇ ਸੂਟ ਹੈਗੇ। ਤੇ ਇੱਕ ਆਪਣੇ ਕੋਲੇ ਪਲੇਨ ਸਟਾਫ ਹੈ, ਪਲੇਨ ਸਟਾਫ ਵੀ ਹੈਗਾ ਆਪਣੇ ਕੋਲੇ। ਇਹਦੇ ਵਿੱਚ ਹੈਗਾ ਮਹਿੰਦੀ ਕਲਰ, ਇਹ ਵਧੀਆ ਪਿਓਰ ਦਾ ਪਸ਼ਮੀਨਾ ਹੈਗਾ। ਇਹਦੇ ਉੱਪਰ ਮਤਲਬ ਕੋਈ ਬਾਰ ਮਤਲਬ ਬੁਰ ਵਗੈਰਾ ਨਹੀਂ ਆਉਂਦਾ ਹੈਗਾ। ਤੇ ਇਹ ਇਹਦੇ ਨਾਲ ਤੁਸੀਂ ਸ਼ਰਟ ਲੈ ਸਕਦੇ ਹੋਗੇ, ਇਹ ਸਿੰਗਲ ਸ਼ਰਟ ਹੈਗੀ ਤੇ ਇਹਦੇ ਨਾਲ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ, ਠੀਕ ਹੈ ਜੀ। ਇਹ ਆਲ ਓਵਰ ਸੂਟ ਵੀ ਹੈਗਾ ਮਹਿੰਦੀ, ਇਹ ਇਕੱਲੀ ਸ਼ਰਟ ਹੈ ਜੀ ਕੋਟਰਾਈਜ਼ ਦੀ। ਤੇ ਇੱਕ ਪਲੇਨ ਦਾ ਆਪਣੇ ਕੋਲ ਹੈਗਾ ਆ ਰੈੱਡ ਕਲਰ, ਪਿਓਰ ਰੈੱਡ ਹੈਗਾ।
ਇੱਕ ਇਹਦੇ ਵਿੱਚ ਹੈਗਾ ਜੀ ਆਫ ਵਾਈਟ, ਇਹਦੇ ਵਿੱਚ ਸੈਲਫ ਹੈ, ਹਲਕਾ ਜਿਹਾ ਸੈਲਫ ਪ੍ਰਿੰਟ ਜਿਹਾ। ਇੱਕ ਇਹਦੇ ਵਿੱਚ ਹੈਗਾ ਜੀ ਗ੍ਰੇ ਕਲਰ। ਠੀਕ ਹੈ ਜੀ, ਗ੍ਰੇ ਕਲਰ ਤੁਸੀਂ ਇਹਨੂੰ ਇਹਦੇ ਨਾਲ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਦੇਖੋ, ਇਹਦੇ ਨਾਲ ਸ਼ਰਟ ਬਣ ਜੂਗੀ, ਸਰ ਬਾਟਮ ਬਣ ਜੂਗੀ ਇਹਦੀ। ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਹੈਗਾ ਆਪਣੇ ਕੋਲੇ ਆਹ ਫਰੋਜੀ ਜਿਹਾ ਕਲਰ। ਇਹ ਚਾਰ ਪੰਜ ਕਲਰ ਆਪਣੇ ਕੋਲੇ ਪਲੇਨ ਦੇ ਹੈਗੇ ਹੈਗੇ। ਇੱਕ ਸੂਟ ਆਪਣੇ ਕੋਲੇ ਆਹ ਵਾਲਾ ਹੈਗਾ ਜੀ, ਇਹ ਵੀ ਸ਼ਾਰਟ ਸੂਟ ਹੀ ਹੈਗਾ। ਇਹ ਇਹਦੀ ਬਾਟਮ ਆ ਗਈ, ਇਹ ਇਹਦੀ ਸ਼ਰਟ ਆ ਗਈ ਹੈ ਨਾ। ਸ਼ਰਟ, ਇਹ ਸਲਵਾਰ, ਇਹ ਇਹਦਾ ਆ ਗਿਆ ਜੀ ਸ਼ਾਲ, ਪ੍ਰਿੰਟਡ ਸ਼ਾਲ ਹੈਗਾ ਉਸ ਤਰ੍ਹਾਂ ਹੀ ਇਹਦਾ ਸ਼ਰਟ ਦੇ ਨਾਲ। ਵਧੀਆ ਪਿਓਰ ਦੇ ਸੂਟ ਹੈਗੇ, ਕੋਈ ਇਹ ਨਹੀਂ ਹੈਗਾ ਕਿ ਵਧੀਆ ਪਸ਼ਮੀਨਾ ਹੈਗਾ ਵੀ ਕੱਲ੍ਹ ਨੂੰ ਖਰਾਬ ਹੋਣ ਵਾਲੇ ਸੂਟ ਨਹੀਂ ਹੈਗੇ, ਹੈ ਨਾ। ਅਤੇ ਰੇਂਜ ਵੀ ਇਹਨਾਂ ਦੀ ਬਿਲਕੁਲ ਠੀਕ ਹੀ ਹੈਗੀ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ। ਅਤੇ ਬਾਕੀ ਜੇ ਤੁਸੀਂ ਰੇਟ ਵਗੈਰਾ ਪੁੱਛਣਾ, ਤੁਸੀਂ ਮੈਨੂੰ WhatsApp message ਕਰ ਸਕਦੇ ਹੋ ਅਠਾਨਵੇਂ ਇੱਕ ਸਤਵੰਜਾ ਉਨੱਤੀ ਦੋ ਸੌ ਅੱਸੀ 'ਤੇ। ਠੀਕ ਹੈ ਜੀ। ਅਤੇ ਜੇ ਕਿਸੇ ਵੀ ਭੈਣ ਨੂੰ ਇਹ ਸੂਟ ਚਾਹੀਦੇ ਹੋਣ ਤਾਂ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ ਅਤੇ ਸੂਟ ਮੰਗਵਾ ਸਕਦੇ ਹੋ ਜੀ। ਅਤੇ ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣੇ ਕੋਲੋਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਚਲੋ ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਅਤੇ ਬਾਕੀ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਹੈ ਨਾ। Bhaika fashion YouTube channel, Kiran designer boutique Bathinda ਜੀ, I T I Chowk, Dabwali road. ਅਤੇ ਬਾਕੀ ਆਪਣੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੈ ਨਾ, ਲਾਈਕ ਕਰਿਆ ਕਰੋ ਅਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਵੀ ਸੂਟ ਕਿਵੇਂ ਦੇ ਲੱਗਦੇ ਤੁਹਾਨੂੰ, ਹੈ ਨਾ। ਠੀਕ ਹੈ ਜੀ, ਓਕੇ ਬਾਏ।